ਸ਼ਾਹਪੁਰ ਜਲੰਧਰ ਮਾਰਗ ਤੇ ਪੈਂਦੇ ਪਿੰਡ ਪਿਪਲਾਵਾਲਾ ਵਿਖੇ ਬੀਤੇ ਦਿਨ ਸਵਿਫਟ ਗੱਡੀ ਚਾਈਆਂ ਦੋ ਮਹਿਲਾਵਾਂ ਤੇ ਦੋ ਬੰਦਿਆਂ ਵੱਲੋਂ ਲੁੱਟਣ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਪਰ ਐਨ ਆਰ ਆਈ ਬਜ਼ੁਰਗ ਵੱਲੋਂ ਦਿਖਾਈ ਗਈ ਚੁਸਤੀ ਨਾਲ ਲੁੱਟ ਤੋਂ ਬਚਾਅ ਹੋ ਗਿਆ ਇਸ ਘਟਨਾ ਦੀ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ ਜੋ ਬੇहद ਹੈਰਾਨ ਕਰਨ ਵਾਲੀ ਹੈ ਕਿਉਂਕਿ ਜਿਸ ਤਰ੍ਹਾਂ ਨਾਲ ਬਜ਼ੁਰਗ ਨੂੰ ਗੱਡੀ ਨਾਲ ਕਸੀਟਿਆ ਗਿਆ ਉਸ ਨਾਲ ਕਾਫੀ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਇਸ ਹਾਦਸੇ 'ਚ ਬਜ਼ੁਰਗ ਜ਼ਖਮੀ ਵੀ ਹੋਇਆ ਜਾਣਕਾਰੀ ਦਿੰਦਿਆਂ ਪੀੜਤ ਅਵਤਾਰ ਸਿੰਘ ਢਾਂਬੀ ਨੇ ਦੱਸਿਆ ਕਿ ਉਹ ਪਿਪੜਾਵਾਲਾ ਵਿਖੇ ਦੁਪਹਿਰ ਕਰੀਬ 12:30 ਵਜੇ ਆਪਣੇ ਘਰ ਨਜ਼ਦੀਕ ਮੌਜੂਦ ਸੀ ਤੇ ਇਸ ਦੌਰਾਨ ਸਵਿਫਟ ਗੱਡੀ ਚਾਏ ਚਾਰ ਅਣਪਛਾਤੇ ਆਣੇ ਪਹਿਲਾਂ ਉਹਨਾਂ ਨੂੰ ਆਵਾਜ਼ ਮਾਰੀ ਤੇ ਫਿਰ ਕੋਈ ਪਤਾ ਪੁੱਛਣ ਬਹਾਨੇ ਉਸ ਨੂੰ ਗੱਡੀ ਅੰਦਰ ਖਿੱਚ ਲਿਆ ਅਤੇ ਹੱਥ 'ਚ ਪਾਇਆ ਸੋਨੇ ਦਾ ਕੜਾ ਕੱਟਣ ਦੀ ਕੋਸ਼ਿਸ਼ ਕੀਤੀ ਪਰੰਤੂ ਉਹਨਾਂ ਵੱਲੋਂ ਫੁਰਤੀ ਦਿਖਾਉਂਦਿਆਂ ਹੋਇਆਂ ਮਹਿਲਾ ਦੇ ਵਾਲ ਖਿੱਚ ਲੈ ਜਿਸ ਕਾਰਨ ਮਹਿਲਾ ਵੱਲੋਂ ਉਹਨਾਂ ਨੂੰ ਛੱਡ ਦਿੱਤਾ ਤੇ ਗੱਡੀ 'ਚੋਂ ਧੱਕਾ ਮਾਰ ਦਿੱਤਾ ਹਾਲਾਂਕਿ ਕੁਝ ਮੀਟਰ ਤੱਕ ਗੱਡੀ ਉਹਨਾਂ ਨੂੰ ਕਸੀਟ ਕੇ ਲੈ ਗਈ ਜਿਸ ਕਾਰਨ ਉਹਨਾਂ ਦੇ ਸਿਰ ਤੇ ਗੋਡਿਆਂ ਤੇ ਸੱਟਾਂ ਵੀ ਲੱਗੀਆਂ ਨੇ ਕੀ ਨਾਮ ਹੈ ਤੁਹਾਡਾ ਅੰਕਲ ਜੀ ਉਹ ਅਕਬਾਸ ਸਿੰਘ ਧਾਮ ਜੀ ਕਿੱਥੇ ਕਿਹੜੀ ਜਗ੍ਹਾ ਰਹਿੰਦੇ ਹੋ ਮਾਪੇਪਲਵਾਲਾ ਜੀ ਤੁਸੀਂ ਲੰਬੜਦਾਰ ਹੋ ਜੀ ਨੰਬਰ ਗੋਰ ਨੰਬਰ 21 ਠੀਕ ਹੈ ਇਹ ਹੀ ਲੰਬੜਦਾਰ ਹੋ ਜੀ ਲੰਬੜਦਾਰ ਮੈਂ ਡਿਜ਼ਾਈਨ ਕਰ ਚੁੱਕਾ ਠੀਕ ਹੈ ਓਕੇ ਤੁਹਾਡਾ ਲੰਬੜਦਾਰ ਜੀ ਅਸ਼ਨੀਵਾਰ ਨੂੰ ਤੁਹਾਡੇ ਨਾਲ ਇੱਕ ਵਾਕਿਆ ਵਾਪਰਿਆ ਜੀ ਕਿ ਇਹ ਗੱਲਬਾਤ ਹੋਈ ਸੀ ਪੂਰੀ ਸਾਹਿਬ ਜੀ ਮੈਂ ਸਟੇਟਮੈਂਟ ਇੰਡੀਆ ਤੋਂ ਅਸ਼ਪੋਵਾਲੀਸਰ ਨੂੰ ਹੰਡਿਆ ਸੀਗਾ ਗੁਰਪ੍ਰੀਤ ਸਿੰਘ ਸੁਭਾ ਜਾਂਦੇ ਆ ਬਿਲਕੁਲ ਉਹ ਨਾਲ ਹੀ ਮੇਰਾ ਘਰ ਹੈਗਾ ਜੋ ਵੀ ਆਪਣੇ ਘਰ ਨੂੰ ਟਰਨ ਕੀਤਾ ਉਹ ਤੋਂ ਬੈਕ ਤੇ ਮੈਨੂੰ ਕੋਈ ਆਵਾਜ਼ ਵੇਖ ਕੇ ਇੱਕ ਮਿੰਟ ਗਲਤ ਹੁੰਦੀ ਆ ਜੋ ਵਾਪਸ ਗਿਆ ਤੇ ਉਹਦੇ ਵਿੱਚ ਦੋ ਲੇਡੀ ਸੀਗੇ ਕਾਰ ਦੇ ਵਿੱਚ ਤੇ ਦੋ ਜਨ ਸੀਗੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਇਹ ਐਡਰੈਸ ਦੱਸੋ ਮੈਂ ਕਿਹਾ ਕਿ ਬਾਰਦੰਦੀ ਹੋ ਗਈ ਆ ਮਹੱਲੇਦਾਰੀ ਬਣ ਗਈ ਉਹਦੇ ਵਿੱਚ ਨਹੀਂ ਪਤਾ ਲਗਦਾ ਕਿ ਮੁਸ਼ਕਲ ਹੈਗਾ ਮੈਂ ਕਿਹਾ ਕਿ ਦੁਕਾਨ ਚਾਹੀਦੀ ਹੈਗੀ ਤੇ ਉੱਥੇ ਕਨਫਰਮ ਕਰ ਲਓ ਉਹ ਕਹਿੰਦੇ ਕਿ ਨਹੀਂ ਤੂੰ ਤੁਹਾਨੂੰ ਪਤਾ ਲੱਗਿਆ ਤੁਸੀਂ ਲੰਮੜਦਾਰ ਆ ਕਿ ਤੁਸੀਂ ਸਾਨੂੰ ਪ੍ਰੋਪਰ ਦੱਸ ਦਿਆਂ ਤਾਂ ਇਹ ਤਾਂ ਤੁਹਾਡੇ ਕੋਲ ਤੁਹਾਡੀ ਬਿੰਦ ਦੀ ਲੜਕੀ ਆ ਇਹਨੂੰ ਪਛਾਣਉਂਦੇ ਜੋ ਹੀ ਮੈਂ ਗੱਡੀ ਦੇ ਨੀਮੋ ਕੇ ਦੇਖਣ ਲੱਗਾ ਹਾਂ ਡੋਰ ਓਪਨ ਕੀਤੀ ਕਿ ਉਹਨਾਂ ਨੇ ਮੈਨੂੰ ਅੰਦਰ ਕੜੀ ਨੂੰ ਹੱਥ ਪਾ ਕੇ ਤਾਂ ਦੂਜੀ ਲੜੀ ਨੇ ਮੈਨੂੰ ਬਹੁਤ ਵੜ ਕੇ ਤਾਂ ਖਿੱਚ ਲਿਆ ਜਦੋਂ ਉਹਨਾਂ ਨੇ ਮੇਰੇ ਕੱਡੇ ਨੂੰ ਕਟਰ ਪਾਇਆ ਸੇਮ ਟਾਈਮ ਉਹਦੇ ਬਾਲ ਫੜ ਲਏ ਬਾਲ ਫੜਨੇ ਉਹ ਬਾਲ ਨਹੀਂ ਛੱਡੇ ਉਹ ਵੀ ਵਿਲਕਦੇ ਰਹੇ ਕਿ ਮੇਰੇ ਬਾਲ ਛੱਡ ਦਿਓ ਬਾਲ ਛੱਡ ਦਿਓ ਤੇ ਮੈਂ ਉਹਦੇ ਬਾਲ ਨਹੀਂ ਛੱਡੇ ਮੈਨੂੰ ਉਹਨਾਂ ਨੇ ਗੱਡੀ ਸਟਾਰਟ ਕਰਕੇ ਜਾ ਕੇ ਫਿਰ ਸਟੇਟ ਬੈਂਕ ਆਫ ਇੰਡੀਆ ਦੇ ਥੋੜਾ ਜਿਹਾ ਅੱਗੇ ਜਾ ਕੇ ਉਹਨਾਂ ਨੇ ਮੈਨੂੰ ਰੋਡ ਤੇ ਛੱਡ ਦਿੱਤਾ ਚਲਦੀ ਗੱਡੀ 'ਚ ਤੇ ਛੱਟ ਕੇ ਨਿਕ ਲੱਗੀ ਅੰਕਲ ਜੀ ਛੱਟ ਤੇ ਸਿਰਚੇ ਲੱਗੀ ਆ ਜੀ ਦੋਨੇ ਗੋਡਿਆਂ ਤੇ ਲੱਗੀ ਆ ਉਹਨੀ ਤੇ ਛੱਟ ਲੱਗੀ ਆ ਜੀ ਬਾਕੀ ਕੋਈ ਗੁੱਡੀਓ ਸਟਾਅ ਹੈਗੇ ਆਂ ਅੰਕਲ ਜੀ ਗੱਡੀ ਪਛਾਣਦੇ ਹੋ ਗੱਡੀ ਕਿਹੜੀ ਸੀਗੀ ਜੀ ਗੱਡੀ ਸਵਿਸਟਕਾਰ ਦੀ ਜੀ ਵਾਈਟ ਕਲਰ ਦੀ ਸੀ ਕਿਹੜੀ ਸੀ ਸਵਿਸਟਕਾਰ ਸੇਫਟਕਾਰ ਹਾਂਜੀ ਵਾਈਟ ਕਲਰ ਸੀਗੀ ਤੇ ਕਿੰਨੇ ਜਣੇ ਸਵਾਰ ਸਨ ਉਹ ਰੋਇਲ ਬੀਲ ਦੇ ਉਹਦੇ ਠੀਕ ਹੈ ਜੀ ਤੇ ਨੰਬਰ ਪੜ ਨਹੀਂ ਸਕਿਆ ਕਿਉਂਕਿ ਬਸ ਆਈਟ ਸੀਗੀ ਠੀਕ ਹੈ ਜੀ ਤੇ ਬੈ ਕਿੰਨੇ ਜਣੇ ਸਵਾਰ ਸੀ ਗੱਡੀ ਦੇ ਵਿੱਚ ਹਾਂਜੀ ਗੱਡੀ 'ਚ ਕਿੰਨੇ ਜਣੇ ਸਵਾਰ ਸਨ ਗੁੱਡੀ 'ਚ ਸਵਾਰ ਸੀ ਜੀ ਦੋ ਜਣ ਠੀਕ ਹੈ ਉਹ ਫਰੰਟ ਸੀਟ 'ਤੇ ਸੀਗੇ ਬੈਕ 'ਤੇ ਦੋ ਲੇਡੀਜ਼ ਸੀਗੀਆਂ ਠੀਕ ਹੈ ਜੀ ਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਉਹ ਤੁਹਾਨੂੰ ਕਹਿੰਦੇ ਕਿ ਜੋ ਮੇਰੀ ਫੀਲਿੰਗ ਹੈ ਕਿ ਅਰੇ ਕੀ ਜਿਹਨਾਂ ਕੀਤੇ ਹੋਗੇ ਕਿ ਉਹਨੇ ਤਾਂ ਉਹਨੂੰ ਅਨਨੂਨ ਬੰਦੇ ਨੂੰ ਕੀ ਪਤਾ ਕਿ ਮੈਂ ਕੌਣ ਆ ਕਿਉਂਕਿ ਮੈਂ ਉਹ ਤੋਂ ਪਛਾਣਦਾ ਨਹੀਂ ਆ ਉਹ ਅਨਨੂਨ ਬੰਦੇ ਨੂੰ ਬਜੇ ਇੱਕ ਤੁਸੀਂ ਲੰਬੜਦਾਰ ਹੈ ਜੀ ਦੱਸੋ ਜੀ ਕੋਈ ਨਾ ਕੋਈ ਉਹਨੂੰ ਪਹਿਲਾਂ ਕੋਈ ਇਨਫੋਰਮੇਸ਼ਨ ਸੀਗੀ ਜਿਸ ਕਰਕੇ ਉਹਨੇ ਮੈਨੂੰ ਪੁੱਛਿਆ ਜੀ ਸੀਸੀਟੀਵੀ ਵੀ ਆਈ ਹੈ ਕੋਈ ਐਸੀ ਸੀਸੀਟੀਵੀ ਕਵਰੇਜ ਦਿੱਖੇ ਜੀ ਸਿੰਸ ਸਭ ਦੇ ਗੋਲਦਸ ਤੇ ਦਿੱਖੇ ਉੱਥੇ ਗੱਡੀ ਟਰੇਸ ਹੁੰਦੀ ਹੈ ਜੀ ਸਾਰਾ ਮੇਰਾ ਪੋਜ਼ ਉਹਦਾ ਮੈਂ ਉਹਨਾਂ ਕੋਲ ਜਾ ਰਿਹਾ ਮੈਨੂੰ ਖਿੱਚਦੀਆਂ ਹੈਗੀਆਂ ਗੱਡੀਏ ਪੁੱਟਦੀਆਂ ਹੈਗੀਆਂ ਉਹ ਤੋਂ ਬਾਅਦ ਜਿਹੜਾ ਅੱਗੇ ਚੱਲਦੇ ਸਿਰਪਿੰਗ ਉਪਰ ਇੰਡੀਆ ਦੇ ਮੈਨੂੰ ਕਿਸਕੋ ਡ੍ਰੌਪ ਕਰ ਦਿੰਦੇ ਆ ਉਹ ਤੋਂ ਅਗਲੇ ਕੈਮਰੇ ਤੇ ਰਿਸਕ ਕੀਤੇ ਉਹਨਾਂ ਦਾ ਟਾਈਮਿੰਗ ਨਹੀਂ ਮਿਲਤਾ ਗਿਆ ਕਿੰਨੇ ਵਜੇ ਦੇ ਅੰਕਲ ਜੀ ਸ਼ਨੀਵਾਰ ਦੀ ਗੱਲ ਹੈ 11:00 ਵਜੇ ਜੀ ਸੋਰੀ 12:39 ਮਿੰਟ ਦੀ ਗੱਲ ਹੈ ਮਰਗੀ ਸਖਰ ਦੁਪਹਿਰ ਦੀ ਗੱਲ ਹੈ ਜਿੱਲੇ ਮੈਨੂੰ ਉਹਨਾਂ ਨੇ ਪਿੱਕ ਕੀਤਾ ਜਦੋਂ ਉਹਨਾਂ ਨੇ ਮੇਰੇ ਵਰਗੇ ਕੱਢੀ ਟੀਮ ਹੈ ਪੁਲਿਸ ਥਾਣਾ ਕਿਹੜਾ ਲੱਗਦਾ ਜੀ ਤੁਹਾਨੂੰ ਮੇਰਾ ਪਾਰਟਨ ਜੀ ਇੱਥੇ ਹੁਣ ਪੁਲਿਸ ਆਈ ਸੀ ਮੌਕੇ ਦੇਖਣ ਕੋ ਮੌਕੇ ਤੇ ਪੁਲਿਸ ਆਈ ਸੀਗੀ ਜੀ ਕੀ ਕਰੀ ਪੁਲਿਸ ਕੀ ਕੈਮਰੇ ਦੀ ਕੋਸ਼ ਬੈਂਕ ਦਾ ਕੈਮਰਾ ਨਹੀਂ ਦੇਖ ਸਕੇ ਕੋਪਰਟ ਬੈਂਕ ਦਾ ਕੈਮਰਾ ਨਹੀਂ ਦੇਖ ਸਕੇ ਤੇ ਹੋਰ ਕੋਈ ਆਫਿਸ ਜਿਹੜੇ ਹੈਗੇ ਆ ਅੱਜ ਮੰਡੇ ਹੈਗਾ ਅੱਜ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਆਵਾਂਗੇ ਪਰ ਆਪਣੇ ਕੈਮਰੇ ਵਗੈਰਾ ਆ ਕੇ ਚੈੱਕ ਕਰਾਂਗੇ ਤੇ ਫਿਰ ਤੁਹਾਨੂੰ ਬਾਅਦ ਦੱਸਾਂਗੇ ਕੀ ਕੀ ਹੋਇਆ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਲਕਨੈਮ ਢਿਮਾ ਕਹਿੰਦੇ ਆ ਤੇ ਤੁਹਾਡੇ ਮੈਸੇਜ ਇੱਥੋਂ ਕਾਉਂਸਲਰ ਨੇ ਮੇਰੇ ਮੈਸੇਜ ਹੈ ਬਾਡ ਨੰਬਰ 21 ਤੋਂ ਐਮਸੀ ਹੈਗੇ ਨੇ ਜੀ ਤੇ ਢਿਮਾ ਸਾਹਿਬ ਇੱਕ ਇਹ ਬੜੀ ਇੱਕ ਵੱਡੀ ਘਟਨਾ ਵਾਪਰੀ ਹੈ ਬਚਾਅ ਹੋ ਗਿਆ ਲੰਬੜਦਾਰ ਸਾਹਿਬ ਦਾ ਤਾਂ ਲੁੱਟਖੋ ਦੀ ਘਟਨਾ ਤੋਂ ਵੀ ਬਚਾਅ ਹੋਇਆ ਕਿਵੇਂ ਵੇਖਦੇ ਹੋ ਅੱਜ ਇਦਾਂ ਦੇ ਪ੍ਰਤੀ ਦਿਨ ਅਜਿਹੇ ਮਾਮਲੇ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਜੀ ਜੀ ਚੇਤਨ ਜੀ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈ ਅੱਜ ਦੇ ਦਿਨ ਲੁੱਟਾਂ ਖੋਹਾਂ ਦੇ ਮਾਮਲੇ ਜਿਹੜੇ ਆ ਹੁਣ ਤਾਂ ਲੋਕ ਜਿਸ ਤਰ੍ਹਾਂ ਦੇਖੋ ਨਾਮਵਰ ਇਹ ਪਰਸਨ ਹੈਗੇ ਆ ਕਿੰਦੇ ਨਾਮੀ ਬੰਦਿਆਂ ਚੋਂ ਆਉਂਦੇ ਆ ਜਿਹਨੂੰ ਕਿੰਦੇ ਆ ਇਹਨਾਂ ਨਾਲ ਜੇ ਇਦਾਂ ਦੀ ਘਟਨਾ ਹੋ ਸਕਦੀ ਹੈ ਤੇ ਆਮ ਲੋਕਾਂ ਦਾ ਕੀ ਹਾਲ ਹੁੰਦਾ ਆਏਗਾ ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਇਸ ਵੇਲੇ ਖਾਸ ਕਰਕੇ ਜਿਹੜੇ ਨਸ਼ੇੜੀ ਲੋਗ ਆ ਉਹ ਤਾਂ ਸ਼ਰਿਆਂ ਵੀ ਤੁਹਾਡੇ ਸਾਹਮਣੇ ਵੱਟ ਟੁੱਕ ਕਰਕੇ ਵੀ ਲੋਟਾ ਖਵਾਉਣ ਨੂੰ ਵਰਦਾ ਦਿੰਦੇ ਆ ਅੰਜਾਮ ਦਿੰਦੇ ਆ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ ਪੁਲਿਸ ਬਹੁਤ ਵੱਡੇ ਪੱਧਰ ਤੇ ਦਾਅਵੇ ਵੀ ਕਰਦੀ ਹੈ ਜੀ ਦੇਖੋ ਗਸ਼ਤ ਵਧਾਉਣੀ ਚਾਹੀਦੀ ਹੈ ਅਗਰ ਕੋਈ ਸ਼ੱਕੀ ਵਿਅਕਤੀ ਦੀਦਾ ਆ ਉਹ ਤੋਂ ਪੂਰੀ ਤਰ੍ਹਾਂ ਪੁਸ਼ਟ ਕਰtailed ਕਰਨੀ ਚਾਹੀਦੀ ਆ ਉਹਦੇ ਇਲਾਕੇ ਦੇ ਚਾਰ ਬੰਦੇ ਨੂੰ ਸਾਧ ਕੇ ਹੀ ਉਹਨੂੰ ਛੱਡਣਾ ਚਾਹੀਦਾ ਆ ਉਹਦਾ ਰਿਕਾਰਡ ਪੁਲਿਸ ਨੂੰ ਆਪਣੇ ਕੋਲ ਰੱਖਣਾ ਚਾਹੀਦਾ ਜੇ ਕੋਈ ਸ਼ੱਕੀ ਪਾਇਆ ਜਾਂਦਾ ਤੇ